ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। Dhillon Farm house ਤੇ ਅੱਜ ਹੈਗੀ ਆ ਤਿੰਨ ਤਰੀਕ, ਸਾਢੇ ਸੱਤ ਹੋ ਗਏ ਨੇ। ਇੱਧਰ ਆਪਣਾ ਪਾਠ ਚੱਲਦਾ। ਮੇਰਾ ਬਸ ਆਹ ਸੁਮਰਨਾ ਹੀ ਰਹਿ ਗਿਆ, ਬਾਕੀ ਹੋਰ ਤਾਂ ਸਾਰਾ ਸੁਮਰ ਲਿਆ। ਤੇ ਮੈਂ ਇੱਧਰ ਬਾਹਰ ਚਾਹ ਦੇਣ ਚਲੀ ਜਾ ਰਹੀ ਸੀਗੀ, ਉਹ ਅੰਕਲ ਆਏ ਸੀਗੇ, ਉਹਨਾਂ ਨੂੰ ਸਿਲੰਡਰ ਭਰਾ ਰਹੇ ਹਾਂ ਅੱਜ। ਆ ਚਾਹ ਲੈ ਜਾਂਦੇ ਜੀ। ਚਲੋ ਜੀ, ਮੰਮੀ ਦੇ ਰਹੇ ਨੇ ਚਾਹ।
ਉਲਟਾ ਕਰਤਾ ਖੁੱਲਦਾ ਨਾ ਪਿਆ।
ਹਾਂਜੀ, ਕੀ ਹੋ ਗਿਆ?
ਉਹ ਦੂਆ ਵੀ ਖਾਲੀ ਆ।
ਕਿਹੜਾ ਕਿਹੜਾ?
ਪਤਾ ਨਹੀਂ, ਉਹ ਲੱਗਿਆ ਹੋਇਆ।
ਮੈਂ ਦੇਖ ਕੇ ਆਈ ਜੀ, ਦੇਖ ਕੇ ਆਈ, ਦੇਖ ਕੇ ਆਈ। ਚਲੋ ਜੀ, ਬਾਕੀ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਅੱਜ ਆਪਾਂ ਦੇਖਦੇ ਹਾਂ ਵੀ ਆਪਾਂ ਸਾਰੇ ਦਿਨ 'ਚ ਕੀ ਕਰਾਂਗੇ। ਸ਼ਾਇਦ ਅੱਜ ਭਾਬੀ ਨਾਲ ਕੰਮ ਕੁਮ ਜਿਹਾ ਕਰਵਾਉਂਗੀ ਮੈਂ ਥੋੜਾ, ਖਾਣ ਪੀਣ ਨੂੰ ਬਣਾਵਾਂਗੇ ਕੁਛ। ਚੱਕਿਆ ਤਾਂ ਜਾਂਦਾ, ਮੈਨੂੰ ਸਮਝ ਨਹੀਂ ਆਇਆ ਵੀ ਇਹ ਖਾਲੀ ਹੈ ਕਿ ਭਰਿਆ ਹੋਇਆ। ਹੈਗਾ ਵੀ ਇਹ 'ਚ ਹੈ ਵੀ ਨਹੀਂ ਜੀ, ਮੈਨੂੰ ਤਾਂ ਪਤਾ ਹੀ ਨਹੀਂ ਹੈਗਾ। ਥੋੜਾ ਜਿਹਾ ਕੁ, ਥੋੜਾ ਜਿਹਾ ਕੁ ਹੈਗਾ ਹੈ ਜੀ। ਮੈਨੂੰ ਵੈਸੇ ਪਤਾ ਤਾਂ ਚੱਲਿਆ ਨਹੀਂ ਹੈਗਾ, ਮੈਂ ਆਰਾਮ ਨਾਲ ਚੱਕ ਲਿਆ ਉਹ, ਹੁਣ ਲੱਗਿਆ ਘਟਿਆ। ਨਵੂ ਅਮਨ ਗਏ ਸਕੂਲ। ਹਾਂਜੀ, ਜਦ ਆਪਾਂ ਨੇ ਉਰੇ ਉਹ ਬਣਾਏ ਸੀਗੇ, ਚੌਲ ਕਰੇ ਸੀ ਵੀਰੇ ਜਾਣ ਤੋਂ ਪਹਿਲਾਂ, ਉਸ ਟਾਈਮ ਦਾ ਹੀ ਆ।
ਆ ਦਸਵੀਂ ਨੂੰ ਦੋ ਮਹੀਨੇ ਹੋ ਜਾਣਗੇ।
ਹੂੰ
ਦੇਖਿਆ ਤਾਂ ਸਮਾਰ ਕੇ ਹੈਗਾ ਵਿੱਚ ਉਹਦੇ।
ਹਾਂ, ਥੋੜਾ ਬਹੁਤਾ ਹੈਗਾ ਜੀ, ਜ਼ਿਆਦਾ ਨਹੀਂ ਹੈਗਾ।
ਐ ਨਹੀਂ ਪਤਾ ਹੱਥ ਨਹੀਂ ਖਤਮ ਹੋ ਜਾਵੇ।
ਹੂੰ ਮੈਂ ਆਰਾਮ ਨਾਲ ਚੱਕ ਲਿਆ ਨਾ ਉਹ।
ਫੇਰ ਤਾਂ ਖਾਲੀ ਆ।
ਸਿਰਫ ਰੋਟੀ ਬਣਾਉਣੀ ਰਹਿ ਗਈ, ਉਹ ਵੀ ਮਿੱਠੀਆਂ ਰੋਟੀਆਂ ਬਣਾਉਣੀਆਂ ਨੇ, ਹੁਣ ਬਣਾ ਲਾਂਗੀ ਮੈਂ। ਆ ਫੁੱਲ ਕਿੰਨੇ ਸੋਹਣੇ ਨਿਕਲੇ ਆਏ ਹਨਾ ਉਹਦੇ, ਕਿੰਨੇ ਵਧੀਆ। ਮੈਂ ਤੁਹਾਨੂੰ ਹਾਂ, ਤੋਰੀਆਂ ਦੀ ਦਾਲ ਬਣਾਇਆ ਕਰਾਂਗੇ, ਮਜ਼ਾ ਆ ਜਾਊ ਸਬਜ਼ੀ।
ਹੁਣ ਆਪਣੇ ਤੋਰੀਆਂ ਲੱਗਣਗੀਆਂ। ਪਾਣੀ ਆ।
ਉਹ ਇੱਧਰੋਂ ਆ ਜਾ ਬੇਟੇ, ਡੁੱਬਦੇ ਤੁਸੀਂ।
ਮੈਂ ਵੀ ਡੁੱਬਦਾ ਮੈਂ ਨਿਕਲੂ ਨਹੀਂ ਆਉਂਦਾ।
ਇਹ ਤੋਂ ਲੈ।
ਚਲੋ ਜੀ, ਸਾਡੀ ਵੀਡੀਓ ਪਾਓ ਜੀ, ਹੁਣ ਇੱਕ ਕੰਮ ਹੋਊਗਾ।
ਮੈਂ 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 ਬਤਾਊਂ ਤਾਂ ਫੋਨ ਸੁਣ ਰਹੀ ਆ।
ਉਧਰ ਮੇਰੀ ਭਾਬੀ ਕੰਮ ਕਰ ਰਹੀ ਹੈ ਵਿਚਾਰੀ।
ਗੋਭੀ ਲਾਣੀ ਆ।
ਹਾਂਜੀ, ਗੋਭੀ। ਇਹ ਕਿੰਨੇ ਬੂਟੇ ਨੇ? ਪੰਜਾਹ।
ਪੰਜਾਹ।
ਇਹ ਪੰਜਾਹ ਬੂਟੇ ਨੇ ਇੰਨੇ ਕੇ। ਓ ਮਾਈ ਗੋਡ।
ਹੋਰ ਉੱਚੀ ਲੌਸਮੈਂਟ ਕਰਦੇ।
ਸਗੋਂ ਵਿਊਅਰਸ ਨੂੰ ਵੀ ਪਤਾ ਚੱਲੂਗਾ ਵੀ ਹਾਂ ਇੰਨੇ ਬੂਟੇ ਨੇ, ਵਿਊਅਰਸ ਵੀ ਆ ਕੇ ਰੋਟੀ ਖਾਇਆ ਕਰਨਗੇ ਗੋਭੀ, ਹਨਾ। ਜੇ ਕਿਸੇ ਨੇ ਲੈਣੀ ਜਿਹਦੇ ਸਾਡੇ ਹੋ ਗਏ ਸੀ, ਫਿਰ ਸੱਦਾ ਦੇਵਾਂਗੇ। ਆ ਮਿਰਚਾਂ ਹੋ ਗਈਆਂ, ਮਿਰਚਾਂ ਹੋ ਗਈਆਂ, ਦੇਖਿਓ ਇੱਧਰ।
ਆ ਪੈਪ ਚੱਲ ਰਿਹਾ ਪਾਣੀ ਵਾਲਾ। ਹੂੰ, ਸਪਰੇਅ ਕਰੀ ਵੀ ਆ।
ਤਾਂ ਹੋਈਆਂ ਨੇ ਹਨਾ।
ਹੂੰ, ਉਹ ਕਾਹਦੀ ਤੀ ਸਪਰੇਅ ਇਹ?
ਕਾਲੀ ਸਪਰੇਅ ਕੀਤੀ ਸੀਗੀ ਜੀ। ਹੋਰ।
ਪਤਾ ਨਹੀਂ, ਉੱਥੋਂ ਹੀ ਦਿੱਤੀ ਤੀ।
ਕਿਹਨੇ? ਫਲਾਂ ਵਾਲੀ।
ਉਹ ਸਬ- ਸਬਜ਼ੀ ਵਾਲੇ, ਹਾਂ, ਫਲਾਂ ਵਾਲੀ ਉਹ ਦਿੱਤੀ ਤੇ ਇੱਕ ਉਹ ਭੂੰਡ।
ਬਸ।
ਮੱਕਣ ਮਾਲ ਜਿਹਦੇ ਤੇਲਾ ਤੂਲਾ ਪੈਂਦਾ।
ਮੈਂ ਕਿਤੇ ਉਹ ਆਹ ਹਿੰਗ ਜੀ ਪਿਉਂਤੀ ਪਈ ਆ।
ਲੋ,
ਹਿੰਗ ਤਾਂ ਜੋਕਣੇ ਪਈ ਆ,
ਇਹਨੂੰ ਮੇਰੀ ਗੱਲ ਸੁਣਿਓ ਜੀ, ਇਹ ਮਿੱਟੀ ਜਿਹੜੀ ਆਲੇ ਦੁਆਲੇ ਉਹੀ ਵਿੱਚ ਇਹ ਚ ਤਾਂ ਬਹੁਤ ਘੱਟ ਆ।
ਉਹੀ ਪਾ ਦੇ।
ਆਹ ਫਲੀਆਂ ਨਹੀਂ ਲੱਗਦੀਆਂ ਹੈਗੀਆਂ ਇੰਨੀਆਂ।
ਪਹਿਲੇ ਨੇ ਦੋ ਵਾਰ ਤਾਂ ਤਿੰਨ ਵਾਰ ਤਾਂ ਡਿੱਗੀ ਫਲੀਆਂ ਨੇ ਬਹੁਤ ਸੋਹਣੀ।
ਘੀਏ ਵਧੀਆ ਲੱਗੇ ਨੇ ਐਤਕੀ।
ਹੂੰ, ਇਹ ਕੀ ਹੋਇਆ ਪਏ ਨੇ, ਹਜੇ ਫਰਿੱਜ 'ਚ ਚਾਰ ਪਏ ਨੇ।
ਕੋਈ ਨਾ ਸ਼ਾਮ ਨੂੰ ਦੇਖੀ, ਚਾਰ ਵੀ ਨਹੀਂ ਦਿਸਣੇ, ਮੈਂ ਬਣਾਉ ਉਹਨਾਂ ਨੂੰ।
ਆਏ ਹਾਏ, ਮਜ਼ਾ ਆ ਜਾਊਗਾ। ਕੀ ਇਹ ਤਾਂ ਬਾਹਲੀ ਘੈਂਟ ਲੱਗ।
ਉਹ ਬਾਹਲਾ ਡੂੰਘਾ ਨਹੀਂ ਲਾਉਣਾ ਖੜੀ।
ਹਾਂ ਬਈ, ਤੁਸੀਂ ਡੂੰਘਾ ਪਾ ਕੇ
ਹਾਂ ਬਸ ਇੱਥੇ ਤੇ ਰੱਖ ਕੇ ਆਂਦਾ।
ਸਮਾਰ ਕੇ ਕਰਦੇ।
ਇੱਧਰਲੇ ਪਾਸੇ ਨੂੰ ਕ੍ਰਾਸ, ਇੱਧਰ ਨੂੰ ਹੋ ਲਈ ਐ।
ਗਏ ਆਪੇ। ਲੋ ਜੀ, ਆਪਾਂ ਨੇ ਤੋੜ ਲਏ ਬਤਾਊਂ ਤੇ ਬਤਾਊਂ ਜ਼ਿਆਦਾ ਨੇ, ਬੰਦੇ ਅਸੀਂ ਘੱਟ ਆ।
ਆਉਂ ਬਤਾਉਂ
ਹੁਣ ਅਸੀਂ ਦੇਖ ਰਹੇ ਵੀ ਇੰਨੇ ਬਤਾਊਂ ਕੀ ਕਰਾਂਗੇ ਇਹਨਾਂ ਦਾ। ਆਹ ਦੇਖੋ, ਟੋਕਰੀ ਆ ਸਾਰੀ ਭਰ ਗਈ, ਆ ਸਾਰੀ ਭਰ ਗਈ ਜੀ। ਹੁਣ ਇੰਨੇ ਸਾਰੇ ਨੇ, ਅਸੀਂ ਇਹਨਾਂ ਦਾ ਕੀ ਬਣਾਵਾਂਗੇ? ਮੈਨੂੰ ਤਾਂ ਵੇਖ ਵੇਖ ਕੇ ਹੌਲ ਪਈ ਆ।
ਇਹਨਾਂ ਬਣਾਓ ਭੜਥਾ।
ਸਾਰੇ ਆਪਾਂ ਨੇ ਲਾਤੇ ਗੋਭੀ ਆ ਸਾਰੀ।
ਗੋਭੀ ਦਾ ਤਰੀਕਾ ਇਹ ਜਿਹਾ ਬਾਅਦ ਚ।
ਆ ਚਲੋ ਹੁਣ ਦੱਸੋ।
ਮੇਰੀ ਫੋਟੋ ਖਿੱਚੋ।
ਆ ਕੀ ਗੋਭੀ?
ਆ ਗੋਭੀ ਲਾਤੀ ਅਸੀਂ ਸਾਰੀ ਐਵੇਂ ਵੱਟ ਤੇ ਇੱਥੋਂ ਅੱਧੀ ਉਹ ਭਿੰਡੀਆਂ ਦੇ ਵਿੱਚ ਜਿਹਨੂੰ ਲਾਤੀ ਜੀ।
ਆ ਕਬਾੜ ਕਢਾਉਣਾ ਪੈਣਾ ਹਨਾ।
ਹੂੰ, ਕਬਾੜ ਤਾਂ ਖਾਸਾ ਹੋਇਆ ਹੋਇਆ ਹੈ।
ਹੂੰ, ਇਹਦੇ ਵਿੱਚ ਦੇਂਦੀ ਨੀ ਗੋਭੀ ਵੈਸੇ ਵੀ।
ਹੂੰ, ਉਹ ਅੰਕਲ ਨੂੰ ਕਹਿ ਕੇ ਨਾ, ਉਹ ਜਿਹੜੇ ਆਪਣੇ ਨਿੰਬੂ ਦੇ ਬੂਟੇ ਨੇ, ਉਹ ਤੇ ਬੇਲ ਚੜੀ ਹੋਈ ਆ, ਉਹ ਬੇਲ ਨਾ ਖਰਾਬ ਕਰ ਦੇਵੇ ਸਾਰੀ ਨੂੰ।
ਕਾਹਦੀ? ਕੀ ਹੈ? ਆ ਦੇਖੀ, ਇੱਥੇ ਕਰੇਲੇ ਹੈਗੇ ਨੇ।
ਹੂੰ, ਇਹ ਕੀ ਹੈ? ਉਹ ਤੇ ਕਰੇਲੇ ਖਾਸੇ ਲੱਗੇ ਹੋਏ ਨੇ ਜੀ ਭਾਬੀ।
ਉਹ ਕਰੇਲੇ ਤੋੜ ਲਓ।
ਬਸ ਕਰੇਲੇ ਬਣਾਓ, ਹੋਰ ਕਰੇਲੇ ਬਣਾਓ।
ਸਾ
ਕੀ ਬਣਾਈ ਜਾਵੇ, ਇੰਨੀ ਸਬਜ਼ੀ ਪਈ ਆ।
ਇੱਥੇ ਦੇਖ ਤੋ
ਆ ਸੀ ਇੱਕ ਤਾਂ
ਦੇਖੋ ਕਿੱਥੇ ਨੇ
ਭਿੰਡੀਆਂ ਵੀ ਲੱਗੀਆਂ ਹੋਈਆਂ।
ਉਹ ਤੋੜਨ ਕਰੇਲੇ ਆ, ਦੇਖਦੇ ਭਿੰਡੀਆਂ ਤੁਸੀਂ।
ਇਹ ਤਾਂ ਛੋਟਾ ਜਿਹਾ ਹੈ। ਕਿੰਨੇ ਕੁ ਕਿੱਡੇ ਕਿੱਡੇ ਕੁ ਨੇ ਨੀਤੂ?
ਉਧਰ ਤਾਂ ਜ਼ਿਆਦਾ ਛੋਟੇ ਨੇ ਜੀ ਹਜੇ।
ਉਹ ਦੋ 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 ਫੁੱਟ ਤੇ ਹੋਣਗੇ। ਐਡੇ ਨਹੀਂ ਹੁੰਦੇ ਫੇ ਛੋਟੇ ਹੋਣਗੇ।
ਆਏ ਤਾਂ ਕੁਛ ਲੱਗੇ ਨਹੀਂ ਬੇਲ ਜੀ ਤੇ ਆਪਣੇ ਲੱਗੇ ਨੇ।
ਉਹ ਛੋਟੇ ਨੇ ਜੇ ਮੈਂ ਕਹਿ ਰਹੀ ਸੀ, ਮੈਂ ਕਿਹਾ ਦੋ ਕੁ ਦਿਨ ਕੱਢ ਦਿਓ, ਆਪਣੇ ਆ ਹੋ ਜਾਣ ਹੈ।
ਹਾਂ ਬੜੇ ਹੋ ਲੈਣ ਦੋ। ਹੂੰ
ਹੂੰ, ਨਾਲੇ ਉਧਰ ਹੋ ਜਾਣਗੇ।
ਉਹ ਐਡੇ ਐਡੇ ਕੁ ਹੋ ਜਾਂਦੇ। ਮੈਂ ਨਾ ਇੱਥੋਂ ਤੋੜੇ, ਐਡਾ ਬੜਾ ਸੀ ਉਹ ਚੂਹੇ ਜਿੱਡਾ।
ਚੂਹੇ ਜਿੱਡਾ ਆਪਣੇ ਵੀ ਹੋ ਗਿਆ, ਹਲਦੀ ਵੀ ਵਧੀਆ ਹੋ ਗਈ ਦੇਖਿਓ।
ਸੱਚੀ ਘਰ ਹੀ ਆ। ਫਿਰ ਨਾਲੇ ਉਹ ਤੋੜ ਲਾਂਗੇ ਸੁੱਕੇ ਬਣਾ। ਹਲੇ ਤਾਂ ਸਬਜ਼ੀਆਂ ਤੇ ਫਰਿੱਜ ਭਰਿਆ ਪਿਆ ਹੈ।
ਹੋਰ ਮੈਂ ਤਾਂ ਆਪ ਉਹੀ ਕਹਿ ਰਹੀ ਹਾਂ,
ਚਲੋ
ਹਲੇ ਉਹ ਸਤਨਾਮ ਪੁੱਛ ਲਓ
ਫਿਰ ਤੁਸੀਂ ਕਿਹੜਾ ਬਣਾਉਂਦੇ ਹੋ?
ਜੇ ਕਿਸੇ ਵਿਊਅਰਸ ਨੇ ਸਬਜ਼ੀ ਲੈਣੀ ਹੋਵੇ, ਸਾਡੇ ਨਾਲ ਕੰਟੈਕਟ ਕਰਿਓ ਭਾਈ।
ਜੇ ਕੋਈ ਨੇੜੇ ਤੇੜੇ ਤਾਂ ਲੈ ਜਾਓ।
ਬੱਲਾ ਸਹੀ ਗੱਲ ਆ।
ਸਹੀ ਗੱਲ ਹੈ, ਐਨੀ ਸਬਜ਼ੀ ਹੈ, ਸਬਜ਼ੀ ਸਬਜ਼ੀ ਹੋਈ ਪਈ ਹੈ।
ਆ ਦੇਖੋ ਸਾਡੇ ਪਿੰਡੀਆਂ, ਸਾਡੇ ਪਿੰਡੀਆਂ ਵੀ ਲੱਗੀਆਂ ਹੋਈਆਂ ਹੈਗੀਆਂ ਪਿੰਡੀਆਂ।
ਸਬਜ਼ੀ ਦੇਖ ਕੇ ਮੈਂ ਤਾਂ ਹੌਲ ਇੰਡੀਆ ਤਾਂ ਇੱਕ ਤੋੜਦੇ ਨਹੀਂ, ਸ਼ਾਮ ਨੂੰ ਹੋਰ ਹੋ ਜਾਂਦੀਆਂ ਨੇ।
ਨੀਤੂ, ਆਪਾਂ ਤਾਂ ਇੰਨੀ ਕੁ ਬਣਾਉਣੀ ਆ, ਆਹ ਬਤਾਊਆਂ ਦੀ ਜੇ ਬਣਾਵਾਂਗੇ ਦੋ ਤਿੰਨ ਕੁ ਪਾ ਕੇ ਚਾਰ।
ਹੋਰ ਹੂੰ, ਬਾਕੀ ਦੇ ਦਾਂਗੇ ਕਿਸੇ ਨੂੰ।
ਆ ਦੇਖੋ ਸਾਡੀ ਹਲਦੀ ਨੀਤੂ ਥੱਲੇ ਦੇਖਦੀ ਨਹੀਂ ਤੁਰਨ ਲੱਗੇ।
ਮੈਂ ਦੇਖਦੀ ਕੱਲ ਜਵਾਕਾਂ ਨੇ ਕਰੀ ਆ ਇਹ ਖਰਾਬ,
ਜਵਾਕ ਕਿਉਂ ਆ ਗਏ?
ਉਹ ਭਿੰਡੀਆਂ ਤੋੜ ਰਹੇ ਸੀ ਜਦ।
ਉਹ ਇਹਦੀ ਭੈਣਾਂ ਦੀ ਜੀ।
ਹੋਰ ਉਹ ਲਾਲੀ ਦੇ ਮੁੰਡੇ ਨੂੰ ਬੁਲਾ ਲਵੇ ਦੋਨਾਂ ਨੂੰ।
ਓ ਵਾਓ,
ਓਏ
ਆਹ ਫਿਰ ਲਾਲੀ ਦੇ ਮੁੰਡੇ ਨੂੰ ਬੁਲਾ ਲਵੇ ਤਾਂ ਕੀ ਆ, ਉਹ ਤੋੜ ਦੂ ਸਬਜ਼ੀ ਸਾਰੀ।
ਛੋਟਾ ਜਿਹਾ ਨੂੰ, ਉਹ ਸਭ ਤੋਂ ਛੋਟੇ ਨੂੰ ਬੁਲਾਵੇ।
ਵੀ ਤੁਸੀਂ ਸਬਜ਼ੀ ਤਾਂ ਆਪ ਤੋੜ ਕੇ ਦਿਓ।
ਗਿਰਾ
ਜਾਂ ਵੀ ਕਿਸੇ ਨੂੰ ਸਬਜ਼ੀ ਦੇਣੀ ਆ, ਆਪ ਤੋੜ ਕੇ ਦਿਓ, ਅਗਲਾ ਬੇਬਰਾਨ ਅੱਧਾ ਅੱਧੀ ਤੋੜਦਾ ਅੱਧੀ ਛੱਡਦਾ।
ਗੋਭੀ ਦੀ
ਗੋਭੀ ਦਾ ਅਸੀਂ ਵਿੱਚ ਭਿੰਡੀਆਂ ਦੇ ਲਾਈ, ਇੱਧਰ ਕਰੇਲਿਆਂ ਦੇ ਉਹਨਾਂ ਚ ਲਾਈਏ, ਖਾਸੀ ਜਗ੍ਹਾ ਤੇ ਲਾਤੀ।
ਹਾਂ, ਗੋਭੀ ਘਟਾ ਲਾਤੀ ਇਹ ਵਿੱਚ ਵਿੱਚ ਆ ਦੇ।
ਤੁਸੀਂ ਖਿੱਚਣੀ ਆ ਸਾਡੀ ਫੋਟੋ,
ਇਹ ਫਿਰ ਆਏ ਆ ਵੀ ਆਹ ਤਾਂ ਖਤਮ ਹੋ ਜਾਣੀ, ਜਾਨੂੰ ਗੋਭੀ ਨੇ ਬੜੀ ਹੋਣਾ, ਇਧਰੋਂ ਸਾਫ਼ ਕਰ ਦਾਂਗੇ।
ਇਹ ਤਾਂ ਫੋਟੋ ਖਿੱਚਣੀ ਆ।
ਦੇਣਾ ਨੀ ਇਹਨਾਂ ਨੂੰ, ਠੰਡਾ ਰੱਖਣਾ।
ਹੂੰ। ਭਿੰਡੀਆਂ ਦੇ ਵਿੱਚ ਵੀ ਮੈਂ ਭਿੰਡੀਆਂ, ਮੇਰੀ ਸਲਾਹ ਵੀ ਇੱਥੇ ਭਿੰਡੀਆਂ, ਇੱਥੇ ਭਿੰਡੀਆਂ ਲਾ ਦਾਂ, ਬੀਜ ਭਿੰਡੀਆਂ ਦੇ।
ਦੇ ਦੂੰਗੇ ਇਹਨਾਂ ਦਾ ਕੀ ਕਰਨਾ ਆਪਾਂ ਨੇ। ਥੋੜੇ ਬਹੁਤੇ ਬਣਾ ਲੈ ਹੈ।
ਇਹਨਾਂ ਤੇ ਕਰੀ ਤੀ ਸਪਰੇਅ, ਬਹੁਤ ਵਧੀਆ ਹੋ ਗਿਆ। ਹੁਣ ਫੇਰ ਕਰ ਦੇਣੀ ਆ।
ਹੋਰ ਵਧੀਆ ਕਰਦੇ ਇੱਕ ਵਾਰ ਹੋਰ।
ਹੂੰ।
ਮੈਂ ਤਾਂ ਬਣਾਉਂਗੀ।
ਨੀਤੂ ਦੀ ਮਾਡਰਨ ਭਾਬੀ ਆ।
ਭਾਬੀ ਨੇ ਨਾ ਇਹ ਪਜਾਮੇ ਐਵੇਂ ਤਾਂ ਪਾਇਆ, ਦੋਨੇ ਸਿਰ ਤੇ ਜੀਬਾਂ ਨੇ, ਅੱਗੇ ਵੀ ਪਿੱਛੇ ਵੀ।
ਉਧਰ
ਲੈ ਲਓ ਸਬਜ਼ੀ ਲੈ ਲਓ।
ਚੱਕ ਲੈ ਜਿੰਨੀ ਕੁ ਲੋੜ ਆ।
ਪਰ ਸਾਨੂੰ ਦੇਣੀ ਪਊ ਸ਼ਾਮ ਨੂੰ ਖਾਣ ਵਾਸਤੇ।
ਇਹ ਗੱਲ ਸਹੀ ਹੈ, ਆਪਣੇ ਆਪ ਕੱਦੂ ਪਏ ਨੇ, ਕੱਦੂ ਪਏ ਨੇ, ਇੱਕ ਪੇਠਾ ਪਿਆ ਸੱਚ, ਇੱਕ ਗੋਭੀ ਦਾ ਫੁੱਲ ਪਿਆ।
ਆ ਕੱਦ ਤਾਂ ਬਣਾਉਂਦੇ ਨੇ।
ਚੱਲ ਉਹ ਸਾਡੇ ਲਾ ਲੈਣਗੇ।
ਪੇਠਾ ਦੇ ਦੇ ਇਹਨੂੰ।
ਹਾਂ
ਪੇਠੇ ਕਿਹੋ ਜਿਹੇ ਪਿਆ?
ਇਹਨਾਂ ਨੇ ਕਿਹੜਾ ਬਣਾਉਣੀ ਆ?
ਬਹੁਤ ਸੋਹਣਾ,
ਛੱਡ ਦੇ, ਹੋਰ ਲੈ ਲਾ।
ਉਹ ਇਹਦਾ ਵਿੱਚੋਂ ਕੱਟ ਦੇਵੇ ਉਹਨਾਂ।
ਆ ਤਾਂ ਕੱਟ ਲਾਂਗੇ, ਹੋਰ ਲੈ ਲਾ।
ਵਿੱਚੋਂ ਬਹੁਤ ਸੋਹਣੇ ਨਿਕਲਦੇ, ਥੋੜੇ ਬਹੁਤੇ ਨਿਕਲਦੇ ਨਾ ਵੀ ਲੈ ਲਾ ਭਾਬੀ।
ਹਾਂ, ਕੀੜੇ ਵਾਲਾ ਕੱਟ ਦੋ।
ਆ ਦੇ ਆ ਵੀ ਨੇ, ਗਲੇ ਵੀ ਨੇ।
ਹੂੰ ਹੂੰ ਇਹਨਾਂ ਤੇ ਕਰੀ ਤੀ
ਸਪਰੇਅ ਨਹੀਂ ਕਰੀ ਤੁਸੀਂ ਨੇ?
ਆ ਲੈ
ਸਪਰੇਅ ਕਰ
ਬਸ ਜੇ ਹੋਰ ਲੋੜ ਪਈ ਕੱਢ ਲੈ ਜੀ, ਕਾਫੀ
ਬਾਹਲੀ ਸਪਰੇਅ ਨਹੀਂ ਆ।
ਹੂੰ
ਜ਼ਿਆਦੇ ਨੇ।
ਆਹ ਲੈ ਜਿਓ, ਇਸ ਨੇ ਕੀ ਕਰਨਾ ਹੈ? ਕੱਦੂ ਪਏ ਨੇ, ਪੇਠਾ ਪਏ ਨੇ, ਗੋਭੀ ਦਾ ਫੁੱਲ ਪਿਆ।
ਪੇਠਾ ਮੈਂ ਇਹਨੂੰ ਦੇ ਦੂੰਗੀ। ਸਬਜ਼ੀ ਮੈਂ ਹੋਰ ਬਣਾ ਦੇ, ਥੋੜੀ ਇਹਨੂੰ ਦੇ ਦੇ।
ਹੂੰ
ਮੈਂ ਵੀ ਨਹੀਂ ਖਾਂਦੀ,
ਮੈਨੂੰ ਲੱਗਾ ਫੋਟੋ ਖਿੱਚ ਰਹੇ ਨੇ, ਐ ਫੋਟੋ ਖਿੱਚਦੇ ਆਪਾਂ।
ਮੈਂ ਤਾਂ ਇਹ ਚੋਂ ਵੀ ਥੋੜੀ ਜਿਹੀ ਬਣਾਉਂਗੀ।
ਦੋ ਮੈਂ ਖਿਚਾਵਾਂ।
ਮਿੱਠਾ
ਹਾਂਜੀ, ਮਿੱਠੀਆਂ ਰੋਟੀਆਂ।
ਮਾੜਾ ਹੋਰ ਘੋਲ ਲੈਣਾ।
ਹੂੰ ਲੋ ਜੀ, ਮਿੱਠੇ ਆਟੇ ਵਾਸਤੇ ਆਪਾਂ ਨੇ ਆਟਾ ਗੁੰਨ ਲਿਆ ਤੇ ਇੱਧਰ ਆਪਣੇ ਉਹ ਲੈ ਲਿਆ ਪਲੇਠੀ ਤੇ ਬਾਕੀ ਮੈਂ ਤਵਾ ਧਰ ਲਿਆ। ਹੁਣ ਮਾੜੀ ਜਿਹੀ ਲੀਰ ਜਿਹੀ ਫੇਰਦੇ ਹਾਂ, ਬਸ ਮਿੱਠਾ ਜਿਹਾ ਹੋਇਆ ਪਿਆ, ਛਿੱਟਾ ਮਾਰਾਂਗੇ। ਤੇ ਬਾਕੀ ਬਸ ਹੁਣ ਆਪਾਂ ਲਾਉਂਦੇ ਹਾਂ ਰੋਟੀਆਂ ਮਿੱਠੀਆਂ ਤੇ ਮੈਂ ਐ ਚੱਕਦੀ ਹਾਂ ਬੋਈਆ ਨੀਚੋਂ। ਸੋ ਵੀਡੀਓ ਤੱਕ ਬਣੇ ਰਹੋ ਸਾਰੇ ਜਾਣੇ। ਲੋ ਜੀ, ਮੈਂ ਲਾਉਣ ਲੱਗ ਗਈ ਰੋਟੀ। ਪਹਿਲੀ ਰੋਟੀ ਆਪਾਂ ਨੇ ਪਾਤੀ ਆ। ਮਾੜੀ ਜੀ ਵਿਚਾਰੀ ਫੂਕ ਗਈ। ਮੈਂ ਨਾ ਕੈ ਫੋਨ ਚੱਕ ਲਿਆ ਸੀਗਾ ਵੀਡੀਓ ਬਣਾਉਣ ਵਾਸਤੇ, ਤਾਂ ਕਰਕੇ ਮੈਂ ਪਲਟਣਾ ਭੁੱਲ ਗਈ, ਜਦੀ ਫੂਕ ਗਈ। ਤੇ ਮੇਰਾ ਆਟਾ ਬਹੁਤ ਵਧੀਆ ਜੀ, ਮੁਲਾਇਮ ਪਿਆ, ਨਾ ਤਾਂ ਜ਼ਿਆਦਾ ਪਤਲਾ ਹੈ ਨਾ ਜ਼ਿਆਦਾ ਕੈੜਾ ਹੈ, ਮੀਡੀਅਮ ਜਿਹਾ, ਬਹੁਤ ਸੋਹਣਾ ਹੈ। ਪੇੜੇ ਬਹੁਤ ਵਧੀਆ ਨਿਕਲੇ ਨੇ। ਆ ਦੇਖੋ, ਲੋ ਜੀ, ਬਸ ਹੁਣ ਮੈਂ ਤੁਹਾਨੂੰ ਸਾਰੇ ਰੋਟੀਆਂ ਲਾ ਕੇ ਫਿਰ ਆਪਾਂ ਸ਼ੂਟ ਕਰਦੇ ਹਾਂ, ਨਾਲੇ ਮੰਮਾ ਹੁਣੀ ਬੈਠਣਗੇ, ਫਿਰ ਉਹਨਾਂ ਨੂੰ ਰੋਟੀ ਪਾਣੀ ਦਿੰਦੇ ਹਾਂ ਆਪਾਂ। ਲੋ ਜੀ, ਮੈਂ ਇੱਧਰ ਲਾ ਲਈਆਂ ਮਿੱਠੀਆਂ ਰੋਟੀਆਂ, ਕਿਉਂਕਿ ਰਾਤ ਮੀਂਹ ਪੈ ਗਿਆ ਸੀਗਾ, ਬਾਰਾਂ ਕੁ ਵਜੇ ਪਿਆ ਮੀਂਹ। ਮੈਂ ਨਿਊਜ਼ 'ਤੇ ਦੇਖ, ਦੋ ਢਾਈ ਵਜੇ ਪਟਿਆਲੇ ਬਾਰਾਂ ਕੁ ਵਜੇ ਪੈ ਰਿਹਾ ਸੀਗਾ, ਮੈਂ ਵੇਖਿਆ ਸੀਗਾ ਉਹਨਾਂ ਨੇ ਸ਼ੋਅ।
ਨਾ, ਦੋ ਢਾਈ ਵਜੇ ਪਏ। ਹੂੰ। ਉਰੇ ਦੋ ਢਾਈ ਕੁ ਵਜੇ ਆਇਆ, ਮੈਂ ਜਾਗਦੀ ਤੀ ਆ।
ਹੂੰ, ਮੌਸਮ ਬਹੁਤ ਵਧੀਆ ਹੋ ਗਿਆ ਬਾਹਰ, ਆਪਾਂ ਸਬਜ਼ੀ ਤੋੜ ਕੇ ਆਏ, ਕਿੰਨਾ ਸੋਹਣਾ ਮੌਸਮ ਸੀਗਾ, ਠੰਡ ਜਿਹੀ ਕਰਤੀ, ਤਾਂ ਕਰਕੇ ਫਿਰ ਅੱਜ ਸੋਚਿਆ ਵੀ ਚੱਲ ਮਿੱਠੀਆਂ ਰੋਟੀਆਂ ਲਾ ਲੈਂਦੇ ਹਾਂ।
ਹੂੰ।
ਬਾਕੀ ਹੁਣ ਬਸ ਆਪਾਂ ਲਾ ਲਈਏ, ਥੋੜ੍ਹੀਆਂ ਹੀ ਰਹਿ ਗਈਆਂ ਹੁਣ, ਅਸੀਂ ਜਾਣੀ ਤਿੰਨ ਜਾਣੇ ਆ, ਚਾਰ ਜਾਣੇ, ਦੋ ਦੋ ਰੋਟੀਆਂ ਖਾਂਦੇ ਹਾਂ, ਇੰਨਾ ਟਾਈਮ ਨਹੀਂ ਲੱਗਦਾ ਹੈਗਾ। ਬਾਕੀ ਅੱਜ ਦੇਖਦੇ ਹਾਂ ਵੀ ਅੱਜ ਕੀ ਕਰਾਂਗੇ ਬਾਕੀ ਹੋਰ। ਸੋ ਵੀਡੀਓ ਨੂੰ ਐਂਡ ਤੱਕ ਸਾਡੀ ਨੂੰ ਜ਼ਰੂਰ ਦੇਖਿਓ, ਤੇ ਜੇ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਤੇ ਕਮੈਂਟ ਕਰਨਾ ਨਾ ਭੁੱਲਿਓ। ਬਾਕੀ ਕੱਲ੍ਹ ਸਾਨੂੰ ਨਾ ਕਿਸੇ ਦਾ ਕਮੈਂਟ ਆਇਆ ਸੀਗਾ, ਉਹ ਪੁੱਛ ਰਹੇ ਸੀ ਵੀ ਤੁਹਾਡੇ ਮੰਮਾ ਪਾਪਾ ਕੌਣ ਨੇ, ਕਿਵੇਂ ਪਿੰਡ ਦੇ ਨੇ। ਬਾਕੀ ਅਸੀਂ ਉਹ ਸਾਰੀ ਤੇ ਵੀਡੀਓ ਜ਼ਰੂਰ ਪਾਵਾਂਗੇ, ਹਨਾ, ਤੇ ਮੈਂ ਉਹ ਸਾਰੀ ਮਤਲਬ ਤੁਹਾਨੂੰ ਸਾਰਾ ਦੱਸਾਂਗੀ ਵੀ ਕਿਵੇਂ।
ਹਲੇ ਹਲੇ ਨਹੀਂ, ਵੇਟ ਕਰਨਾ ਹਲੇ ਨਹੀਂ।
ਹਾਂਜੀ, ਹਜੇ ਥੋੜ੍ਹੀ ਵੇਟ ਕਰਨ, ਹਜੇ ਮਤਲਬ ਵੀ ਹੋਰ ਵੀ ਅਗਰ ਕੋਈ ਕਮੈਂਟ ਕਰੇਗਾ ਹਨਾ, ਫਿਰ ਆਪਾਂ ਐਵੇਂ ਵੀਡੀਓ ਬਣਾ ਕੇ ਜ਼ਰੂਰ ਪਾਵਾਂਗੇ। ਬਾਕੀ ਹਜੇ ਤਾਂ ਮੈਂ ਮੇਰੇ ਮੰਮਾ ਪਾਪਾ ਮੇਰੇ ਲਈ ਤਾਂ ਇਹੀ ਨੇ ਜੀ, ਹਨਾ, ਕਿਉਂਕਿ ਜਨਮ ਦੇਣ ਨਾਲੋਂ ਮੈਂ ਇਹ ਸੋਚਦਾ ਵੀ ਜਿਹੜਾ ਪਾਲ ਪੋਸ ਕੇ ਬੜਾ ਕਰਦਾ ਨਾ, ਅਸਲੀ ਮਾਂ ਪਿਓ ਤਾਂ ਉਹੀ ਹੁੰਦਾ ਹੈ, ਹਨਾ। ਹੁਣ ਤਾਂ ਅੱਜ ਕੱਲ੍ਹ ਤਾਂ ਦੇਖਿਆ ਨੀ, ਜਨਮ ਦੇ ਕੇ ਵੀ ਆਪਣੇ ਬੱਚਿਆਂ ਨੂੰ ਹੀ ਮਾਰੀ ਜਾਂਦੇ ਨੇ, ਕੁੜੀਆਂ ਨੂੰ ਤਾਂ ਸਪੈਸ਼ਲੀ। ਤਾਂ ਕਰਕੇ ਫਿਰ ਮੈਂ ਤਾਂ ਇਹੀ ਸਮਝਦਾ ਵੀ ਜਿਹੜਾ ਬੰਦੇ ਨੇ ਬੱਚੇ ਨੂੰ ਪਾਲ ਪੋਸ ਕੇ ਐਡਾ ਵੱਡਾ ਕਰਤਾ, ਪੜ੍ਹਾ ਲਿਖਾ ਦਿੱਤਾ, ਹਨਾ, ਉਹੀ ਅਸਲੀ ਮਾਂ ਪਿਓ ਹੁੰਦਾ। ਸੋ ਬਾਕੀ ਅਸੀਂ ਸਾਰਾ ਕੁਝ ਤੁਹਾਨੂੰ ਦੱਸਾਂਗੇ ਵੀ ਕਾਹ ਤੋਂ ਮੈਂ ਉਰੇ ਰਹਿੰਦੀ ਹਾਂ, ਮਤਲਬ ਮੇਰੀ ਕੀ ਸਟੋਰੀ ਹੈ, ਆਪਾਂ ਸਾਰੇ ਤੁਹਾਨੂੰ ਦੱਸਾਂਗੇ। ਬਸ ਤੁਸੀਂ ਕਮੈਂਟ, ਜਿੰਨੇ ਕਮੈਂਟ ਆਉਣਗੇ ਸਾਨੂੰ ਇਹ ਚੀਜ਼ ਵੀ ਇਹੋ ਜਿਹੀ ਵੀਡੀਓ ਬਣਾਓ ਤਾਂ ਅਸੀਂ ਜ਼ਰੂਰ ਬਣਾਵਾਂਗੇ। ਲੋ ਜੀ, ਇੱਧਰ ਖਾਣ ਲੱਗ ਗਏ ਰੋਟੀ।
ਉੱਪਰੋਂ ਪਾਣੀ ਪਾਣੀ ਜਿਹਾ ਪਾਉਣਾ।
ਆ ਜਾਓ ਤੁਸੀਂ ਵੀ ਬਹਿ ਕੇ ਰੋਟੀ ਖਾ ਲਓ ਜੀ। ਬਾਕੀ ਬਾਅਦ ਚੋਂ ਆਪਾਂ ਕੱਪੜੇ।